ਛਾਣਬੀਣ ਕਰਦੀ ਕਿ ਇਹ ਬੰਦਾ ਜਾਣ ਦੇ ਯੋਗ ਹੈ ਕਿ ਨਹੀਂ ਯੋਗ। ਜੇ ਉਹ ਜਾਣ ਦੇ ਯੋਗ ਹੋਇਆ, ਜਿੰਨੀਆਂ ਹਦਾਇਤਾਂ ਉਹ ਮੰਗਦੇ ਜੇ ਪੂਰੀਆਂ ਹੋਈਆਂ।
ਜਾਣ ਦੀ ਖਬਰ ਮਿਲੀ। ਮੈਂ ਉਸ ਦਿਨ ਤਰਨਤਾਰਨ ਇਲੈਕਸ਼ਨਸ ਦੇ ਵਿੱਚ ਬਿਜ਼ੀ ਸੀ, ਮੈਂ ਆਉਣਾ ਸੀਗਾ ਪਰ ਮੈਂ ਪਹੁੰਚ ਨਹੀਂ ਪਾਇਆ, ਉਹਦੇ ਵਾਸਤੇ ਮੈਂ ਪਰਿਵਾਰ ਤੋਂ ਮਾਫੀ ਮੰਗਦਾ। ਔਰ ਮੈਂ ਉਸੇ ਦਿਨ ਹੀ ਰਿਮੇਕੇ ਇਸ ਪਿੰਡ ਦੇ ਸਰਪੰਚ ਸਾਹਿਬ, ਮੇਰਾ ਵੀਰ, ਛੋਟਾ ਭਰਾ ਰਜਵੰਤ ਸਿੰਘ ਸੋਢੀ ਨੂੰ ਮੈਂ ਫੋਨ ਕਰਕੇ ਸਪੈਸ਼ਲ ਕਿਹਾ ਕਿ ਜ- ਮੈਨੂੰ ਭੋਗ ਬਾਰੇ ਜ਼ਰੂਰ ਦੱਸਿਆ ਜੇ, ਮੈਂ ਆਉਣਾ ਜ਼ਰੂਰ ਹੈ, ਕਿਉਂਕਿ ਜਿਸ ਬੰਦੇ ਮੈਂ ਸਾਦਕ ਮੰਤਰੀ ਜੀ ਬਾਰੇ ਗੱਲ ਕਰਾਂ ਤਾਂ ਫਿਰ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਮਿਹਨਤ, ਉਹਨਾਂ ਦੀ ਵਫਾਦਾਰੀ, ਉਹਨਾਂ ਦੀ ਇਮਾਨਦਾਰੀ ਔਰ ਉਹਨਾਂ ਦੀ ਲਗਨ ਬਾਰੇ ਗੱਲ ਕਰਨਾ ਸੂਰਜ ਨੂੰ ਰੋਸ਼ਨੀ ਵਿਖਾਉਣ ਵਰਗੀ ਗੱਲ ਹੈ। ਮੈਨੂੰ ਯਾਦ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ ਡੀਸੀ ਮਾਡਲ ਸਕੂਲ ਚੌਂਕ ਦੇ ਵਿੱਚ ਇੱਕ ਫਲੈਕਸ ਬੋਰਡ ਲੱਗੀ ਸੀ ਔਰ ਉਦੋਂ ਕੋਈ ਕੈਂਡੀਡੇਟ ਸੀਗਾ, ਮੈਂ ਬੀਬੀ ਦਾ ਨਾਂ ਤਾਂ ਭੁੱਲ ਗਿਆ ਕਿ ਕੀ ਸੀਗਾ, ਲੇਕਿਨ ਨਾਲ ਇਹਨਾਂ ਦੀ ਇੱਕ ਫੋਟੋ ਲੱਗੀ ਸੀ ਸਾਦਕ ਮੰਤਰੀ ਦੀ। ਉਸ ਤੋਂ ਬਾਅਦ ਮੈਂ ਆਪਣੇ ਮਮਦੋਟ ਦੇ ਟੀਮ ਨੂੰ ਮੈਂ ਪੁੱਛਿਆ, ਮੈਂ ਕਿ ਕੌਣ ਨੇ ਸਤਿਕਾਰਯੋਗ ਬੀਬਾ ਜੀ, ਕੌਣ ਹੈ ਐਮਐਲਏ ਖੜੇ ਨੇ, ਉਹਦੇ ਨਾਲ ਜਿਹੜੀ ਫੋਟੋ ਹੈ ਇਹਨਾਂ ਦੀ ਕਿੰਨਾ। ਫਿਰ ਉਹਨਾਂ ਨੇ ਦੱਸਿਆ ਵੀ ਇਹ ਬਹੁਤ ਵੱਡੇ ਸਮਾਜ ਸੇਵਕ ਵੀ ਰਹੇ ਨੇ, ਪਾਰਟੀ ਦੇ ਸੇਵਾਦਾਰ ਵੀ ਰਹੇ ਨੇ, ਸਮਾਜ ਦੀ, ਪਾਰਟੀ ਦੇ, ਪਰਿਵਾਰ ਦੀ ਸੇਵਾ ਵੀ ਕਰ ਰਹੇ ਨੇ। ਪ੍ਰਮਾਤਮਾ ਨੇ ਜਦ ਮੈਨੂੰ ਮੌਕਾ ਦਿੱਤਾ, ਹਾਲਾਂਕਿ ਮੇਰੇ ਸੰਘਰਸ਼ ਦੇ ਦਿਨਾਂ ਦੇ ਵਿੱਚ ਮੰਤਰੀ ਸਾਹਿਬ ਮੈਨੂੰ ਮਿਲੇ ਵੀ, ਮੈਂ ਰੀਮੇਕ ਜਦੋਂ ਵੀ ਭੋਗ ਤੇ ਆਇਆ ਜਾਂ ਹੋਰ ਮਮਦੋਟ ਇਲਾਕਿਆਂ ਦੇ ਵਿੱਚ ਭੋਗਾਂ ਤੇ ਗਿਆ, ਉਦੋਂ ਇਹਨਾਂ ਨਾਲ ਮੇਰੇ
ਇੰਨ ਕਰੋੜ ਛੱਬੀ ਮਾਰਨ ਵਾਲੀ ਰਕਮ ਦੇ ਮਾਲਕ ਕਰਨ ਜਾਣ ਤੇ ਟੀਮ ਇਸ ਕਰੋੜ ਦੀ ਤੀਜੀ ਮੰਗ ਰਹੇ ਔਰਤ ਦੀ ਛਾਪੇਮਾਰੀ ਕਰ ਰਹੀ ਹੈ।
ਵਿਚਾਰਾਂ ਦੀ ਸਾਂਝ ਵੀ ਹੋਈ।
ਉਮੀਦ ਹੈ ਕਿ ਜਲਦੀ ਉਸ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਪਰਮਾਤਮਾ ਨੇ ਜਦ ਮੈਨੂੰ ਬਤੌਰ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਦੋਂ ਮੈਂ ਹਲਕੇ ਵਿੱਚ ਵਿਚਰਿਆ ਭੋਗਾਂ ਤੇ ਜਾਂ ਖੁਸ਼ੀ ਗਮੀ ਦੇ।
ਇੱਕ ਸਾਦਕ ਮੰਤਰੀ ਜੀ, ਮੈਂ ਗੱਲ ਕਹਿੰਦਾ ਇਕੱਲਾ ਫਿਰੋਜ਼ਪੁਰ ਦੇ ਲੀਡਰ ਨਹੀਂ ਸੀ, ਬਲਕਿ ਪੂਰੇ ਪੰਜਾਬ ਦੇ ਲੀਡਰ ਸੀ। ਹਰ ਇੱਕ ਲੀਡਰ ਜਿਹੜਾ ਅੱਜ ਮੰਤਰੀ, ਐਮਐਲਏ ਤੇ ਮੁੱਖ ਮੰਤਰੀ ਤੱਕ ਪਹੁੰਚਿਆ, ਹਰ ਇੱਕ ਜਿਹੜਾ ਹੈ ਕਿ ਉਹ ਸਾਦਕ ਮੰਤਰੀ ਜੀ ਤੋਂ ਆਸ਼ੀਰਵਾਦ ਆਸ਼ੀਰਵਾਦ ਪ੍ਰਾਪਤ ਕਰਕੇ ਚੱਲਦਾ ਸੀ। ਔਰ ਮੈਂ ਗੱਲ ਕਹਿੰਦਾ ਕਿ ਸਾਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਇਕੱਲਾ ਪਰਿਵਾਰ ਨੂੰ ਹੀ ਨਹੀਂ, ਸਾਨੂੰ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਔਰ ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਇਕੱਲਾ ਤੁਹਾਡਾ ਨੁਕਸਾਨ ਨਹੀਂ, ਇਹ ਸਾਡੀ ਪਾਰਟੀ ਦਾ ਵੀ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਇੱਕ ਇਹੋ ਜਿਹਾ ਇਨਸਾਨ ਸਾਡੇ ਵਿੱਚੋਂ ਵਿਛੜ ਜਾਣਾ ਜਿਹਦੇ ਤੋਂ ਅਸੀਂ ਹਰ ਕੰਮ ਜਿਹੜਾ ਉਹਨਾਂ ਦੀ ਸਲਾਹ ਨਾਲ ਜਿਹੜਾ ਉਹ ਚੱਲਦੇ ਸੀ। ਔਰ ਮੈਂ ਕਹਿੰਦਾ ਕਿ ਸਾਦਕ ਮੰਤਰੀ ਜੀ ਦੀ ਜਿਹੜੀ ਖਾਸੀਅਤ ਸੀ, ਉਹ ਇਹ ਸੀ ਕਿ ਉਹਨੇ ਪਰਿਵਾਰ ਲਈ ਨਹੀਂ ਕੁਝ ਮੰਗਿਆ ਸੀ, ਉਹ ਹਮੇਸ਼ਾ ਪਾਰਟੀ ਦੀ ਗੱਲ ਕਰਦੇ। ਔਰ ਲੀਡਰ ਬਦਲ ਗਏ, ਕਈ ਲੀਡਰ ਬਦਲ ਕੇ ਚਲੇ ਗਏ, ਪਰ ਉਹ ਸਤਾਸੀ ਸਾਲ ਤੱਕ ਤਿਰੰਗੇ ਝੰਡੇ 'ਚ ਆਏ ਸੀ ਤੇ ਤਿਰੰਗੇ ਝੰਡੇ ਦੇ ਵਿੱਚ ਹੀ ਗਏ। ਔਰ ਇਹੋ ਜਿਹੇ ਕਿਰਦਾਰ ਦੇ ਲੋਕ ਅੱਜ ਲੱਭਣੇ ਬਹੁਤ ਔਖੇ ਆ। ਔਰ ਸਾਡਾ ਕਾਂਗਰਸ ਦਾ ਇੱਕ ਹੀਰਾ ਜਿਹੜਾ ਅੱਜ ਸਾਡੇ ਤੋਂ ਜਿਹੜਾ ਹੈ ਵੀ ਸਾਡੇ ਵਿੱਚ ਨਹੀਂ।
ਇਹ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਤਾਂ ਇਹਨਾਂ ਦਾ ਨਾਂ ਰਹੇਗਾ, ਪਾਰਟੀ ਦੇ ਵਰਕਰਾਂ ਦੇ ਵਿੱਚ ਕੀ ਇਹਨਾਂ ਦੀ ਵਿਚਾਰ ਰਹੇਗੀ?
ਇਸ ਕਰਕੇ ਮੈਂ ਅੱਗੇ ਘੁਬਾਇਆ ਸਾਹਿਬ ਵੀ ਆਏ ਸੀ, ਮੈਂ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਐਮਪੀ ਲੈਂਡ ਫੰਡ ਦੇ ਵਿੱਚੋਂ ਕਿ ਇਹਨਾਂ ਦੀ ਯਾਦ ਦੇ ਵਿੱਚ ਗੇਟ ਬਣਾਇਆ ਜਾਏਗਾ। ਔਰ ਜੇ ਕੋਈ ਦਿੱਕਤ ਆਉਂਦੀ ਹੋਈ ਤੇ ਗਾਂਹ ਅੱਗੇ ਸਰਕਾਰ ਆਉਂਦੀ ਪਈ ਹੈ, ਮੈਂ ਜਿੱਥੋਂ ਮਰਜ਼ੀ ਫੰਡ ਲਿਆ ਕੇ ਦੇਵਾਂ, ਮੇਰੀ ਜ਼ਿੰਮੇਵਾਰੀ ਉਹ ਉਹਨਾਂ ਦੀ ਯਾਦ 'ਚ ਗੇਟ ਬਣਾਇਆ ਜਾਊਗਾ, ਤਾਂ ਕਿ ਪਰਿਵਾਰ ਨੂੰ ਵੀ ਔਰ ਉਹਨਾਂ ਨੂੰ ਵੀ ਲੋਕ ਜਿਹੜਾ ਯਾਦ ਰੱਖਣ ਕਿ ਵਾਕਈ ਇਲਾਕੇ 'ਚ ਪਤਾ ਲੱਗੇ ਕਿ ਠੀਕ ਹੈ ਕਿ ਇੱਕ ਟਕਸਾਲੀ ਕਾਂਗਰਸੀ ਜਿਹੜਾ ਸੀ ਕਿ ਜਿਹਨੇ ਆਪਦੀ ਜ਼ਿੰਦਗੀ ਕਾਂਗਰਸ ਲਈ ਕੁਰਬਾਨ ਕਰ ਦਿੱਤੀ। ਔਰ ਇਹ ਸਾਡਾ ਫਰਜ਼ ਬਣਦਾ ਹੈ। ਤਾਂ ਛੋਟੀ ਜਿਹੀ ਮੈਂ ਇੱਕ ਗੱਲ ਕਹੀ ਹੈ, ਬਾਕੀ ਗਾਂਹ ਸਮਾਂ ਆਉਂਦਾ ਤੇ ਮੈਂ ਕਹਿੰਦਾ ਕਿ ਰਹੀਮੇ ਕੇ 'ਚ ਜੋ ਵੀ ਸਟੇਡੀਅਮ ਕੋਈ ਵੀ ਚੀਜ਼ ਹੋਵੇਗੀ, ਉਹਨਾਂ ਦੇ ਨਾਂ ਤੇ ਜਿਹੜੀ ਉਹ ਬਣਾਈ ਜਾਵੇਗੀ।